ਇੱਕ ਵਾਰ ਫਿਰ ਪੰਜਾਬ ਦੀ ਰਾਜਨੀਤੀ, ਧਰਮ ਅਤੇ ਜਨਤਾ ਦੇ ਹੱਕ ਲਈ ਆਵਾਜ਼ ਚੁੱਕਣ ਵਾਲਾ ਭਾਈ AmritpalSingh ਖਬਰਾਂ ਦੀ ਸ਼੍ਰੋਮਣੀ ਬਣਿਆ ਹੋਇਆ ਹੈ। ਪਰ ਹੁਣ ਇਲਜ਼ਾਮ ਲੱਗ ਰਹੇ ਨੇ ਕਿ ਅੰਮ੍ਰਿਤਪਾਲ ਨਸ਼ੇ ਕਰਦਾ ਸੀ। ਪੁਲਿਸ ਨੇ ਇਹ ਚੌਂਕਾਉਣ ਵਾਲਾ ਬਿਆਨ ਦਿੱਤਾ, ਸਭ ਤੋਂ ਵੱਡੀ ਗੱਲ ਹੈ। SP ਸਾਹਿਬ ਨਾਲ ਅੰਮ੍ਰਿਤਪਾਲ ਦੀ ਮਾਂ ਦੀ ਗੱਲਬਾਤ ਵੀ ਹੋਈ, ਜੋ ਬਹਿਸ 'ਚ ਤਬਦੀਲ ਹੋ ਗਈ। ਵੀਡੀਓ ਵੀ ਵਾਇਰਲ ਹੋ ਰਹੀ ਹੈ। ਆਓ ਅੱਜ ਦੀ ਵੀਡੀਓ 'ਚ ਜਾਣੀਏ ਸਾਰੀ ਕਹਾਣੀ, ਤੱਥਾਂ, ਵਿਰੋਧੀਆਂ ਦੀ ਰਾਏ ਤੇ ਲੋਕਾਂ ਦੀ ਭਾਵਨਾ। ਨੰਬਰ 1, ਪੁਲਿਸ ਦਾ ਨਵਾਂ ਬਿਆਨ। ਪੰਜਾਬ ਪੁਲਿਸ ਨੇ AmritpalSingh ਖਿਲਾਫ ਨਵੇਂ ਇਲਜ਼ਾਮ ਲਗਾਏ ਨੇ। ਅੰਮ੍ਰਿਤਪਾਲ ਨਸ਼ਿਆਂ ਦੀ ਲਤ ਵਿੱਚ ਸੀ ਅਤੇ ਆਪਣੇ ਆਸ-ਪਾਸ ਦੇ ਨੌਜਵਾਨਾਂ ਨੂੰ ਵੀ ਨਸ਼ਿਆਂ ਦੀਆਂ ਗੱਲਾਂ 'ਚ ਫਸਾ ਰਿਹਾ ਸੀ। ਇਹ ਬਿਆਨ ਆਉਣ ਨਾਲ ਲੋਕਾਂ ਵਿੱਚ ਗੁੱਸਾ ਤੇ ਚਿੰਤਾ ਦੋਨੇ ਵੱਧ ਗਏ ਨੇ। ਕਈ ਸਿੱਖ ਧਾਰਮਿਕ ਜਥੇਬੰਦੀਆਂ ਨੇ ਪੁਲਿਸ ਦੀ ਨਿੰਦਾ ਕੀਤੀ ਤੇ ਕਿਹਾ ਕਿ ਇੱਕ ਚਲਾਕੀ ਹੈ AmritpalSingh ਦੇ ਚਰਿੱਤਰ ਦੀ ਹੱਤਿਆ ਕਰਨ ਲਈ। ਪੁਲਿਸ ਨੇ ਕੋਈ ਸਖਤ ਸਬੂਤ ਅਜੇ ਤੱਕ ਨਹੀਂ ਦਿੱਤਾ, ਸਿਰਫ ਮੰਨ ਲਿਆ ਕਿ ਉਹ ਨਸ਼ਾ ਕਰਦਾ ਸੀ। ਜਨਤਾ ਪੁੱਛ ਰਹੀ ਹੈ, ਜੇ ਕਰਦਾ ਸੀ ਤਾਂ ਕਿਸੇ ਵੀ ਮੈਡੀਕਲ ਜਾਂ ਵੀਡੀਓ ਸਬੂਤ ਦੇ ਨਾਲ ਸਾਬਿਤ ਕਰੋ। ਬਾਜੇਕੇ ਮੰਤਰੀ ਨੇ ਖੁਦ ਵੀ ਇਸ ਦਾ ਬਿਆਨ ਦਿੱਤਾ। ਉਸਨੇ ਕਿਹਾ ਹੈ ਕਿ ਦਸਤਖਤ ਬਲੈਂਕ ਪੇਪਰ ਤੇ ਕਰਵਾਏ ਗਏ ਨੇ। ਉਹ ਕਹਿੰਦਾ ਹੈ ਕਿ ਬਿਆਨ ਪੁਲਿਸ ਵੱਲੋਂ ਜ਼ਬਰਦਸਤੀ ਕਰਵਾਏ ਗਏ ਨੇ। ਭਾਈ AmritpalSingh ਚੜ੍ਹਦੀ ਕਲਾ 'ਚ ਨੇ। ਹੁਣ ਅਸੀਂ ਦੇਖਦੇ ਹਾਂ ਦੂਸਰਾ ਪੁਆਇੰਟ, ਲੋਕਾਂ ਦਾ ਰੌਲਾ ਤੇ ਰਾਜਨੀਤਿਕ ਰਾਏ। ਜੋ ਨਸ਼ਿਆਂ ਖਿਲਾਫ ਆਵਾਜ਼ ਚੁੱਕਦਾ ਸੀ, ਉਹ ਖੁਦ ਨਸ਼ੇੜੀ ਕਿਵੇਂ ਹੋ ਸਕਦਾ? ਸਿੱਖ ਜਥੇਬੰਦੀਆਂ ਨੇ ਬਿਆਨ ਦਿੱਤਾ ਹੈ ਕਿ ਇਹ ਸਰਕਾਰ ਦੀ ਯੋਜਨਾ ਹੈ ਭਾਈ AmritpalSingh ਦੀ ਆਵਾਜ਼ ਨੂੰ ਦਬਾਉਣ ਲਈ। ਪਰ ਅਕਾਲੀ, ਕਾਂਗਰਸ ਤੇ ਬੀਜੇਪੀ ਵਾਲੇ ਇਸ ਬਿਆਨ ਤੇ ਕਿਉਂ ਚੁੱਪ ਨੇ? ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ। ਪਰ ਕਿਸਾਨ ਯੂਨੀਅਨ ਤੇ ਜਵਾਨ ਲਹਿਰਾਂ ਨੇ ਪੁੱਛਿਆ ਕਿ ਜੇ ਅੰਮ੍ਰਿਤਪਾਲ ਨਸ਼ੇੜੀ ਸੀ ਤਾਂ ਉਸ ਨੂੰ 3 ਸਾਲ ਹਿਰਾਸਤ 'ਚ ਰੱਖਣ ਤੋਂ ਬਾਅਦ ਸਬੂਤ ਕਿਉਂ ਨਹੀਂ ਦਿੱਤਾ? ਯੂਥ ਕਹਿ ਰਿਹਾ ਹੈ ਕਿ ਉਹ ਸਾਡੀ ਆਖਰੀ ਆਵਾਜ਼ ਸੀ ਜੋ ਨਸ਼ਿਆਂ ਦੇ ਵਿਰੁੱਧ ਸੀ। ਰਾਜਨੀਤਿਕ ਪੱਖੋਂ ਇਹ ਮਾਮਲਾ ਚੋਣਾਂ ਤੋਂ ਪਹਿਲਾਂ ਨਵਾਂ ਮੋੜ ਲੈ ਸਕਦਾ ਹੈ। ਹੁਣ ਇਸ ਵਿੱਚ ਰਿਐਲਿਟੀ ਜਾਂ ਪ੍ਰੋਪਾਗੈਂਡਾ ਕੀ ਹੋ ਸਕਦਾ ਹੈ? ਸੱਚ ਕੀ ਹੈ? ਪੁਲਿਸ ਦੇ ਦੋਸ਼, ਮਾਂ ਦੀ ਹਿੰਮਤ, ਲੋਕਾਂ ਦੀ ਹਮਦਰਦੀ, ਇਹ ਸਾਰਾ ਮਾਮਲਾ ਇੱਕ ਵੱਡੀ ਸਿਆਸੀ ਸ਼ਤਰੰਜ ਦਾ ਹਿੱਸਾ ਲੱਗਦੇ ਨੇ। ਕਈ ਲੋਕ ਕਹਿੰਦੇ ਨੇ ਅਸੀਂ ਸੱਚ ਦੇ ਨਾਲ ਖੜੇ ਹਾਂ, ਚਾਹੇ ਉਹ ਜੇਲ੍ਹ ਵਿੱਚ ਹੋਵੇ ਜਾਂ ਤਖਤ ਤੇ। ਪਰ ਸਵਾਲ ਇਹ ਵੀ ਬਣਦਾ ਹੈ ਕਿ ਕੀ ਹਰੇਕ ਆਵਾਜ਼ ਨੂੰ ਨਸ਼ੇੜੀ ਦੱਸਣਾ ਸਰਕਾਰ ਦਾ ਨਵਾਂ ਹਥਿਆਰ ਬਣ ਗਿਆ ਹੈ? ਦੇਖਿਆ ਜਾਵੇ ਤਾਂ ਹੌਲੀ-ਹੌਲੀ ਜਨਤਾ ਨਵੀਂ ਲਹਿਰ ਦੀ ਤਿਆਰੀ ਕਰ ਰਹੀ ਹੈ। SP ਤੇ ਪੁਲਿਸ ਦੇ ਹਰ ਕਦਮ ਨੂੰ ਹੁਣ ਜਨਤਾ ਹੌਲੀ-ਹੌਲੀ ਤੋਲਣ ਲੱਗੀ ਹੈ। ਅਸੀਂ ਇੱਕ ਵੱਡਾ ਸਵਾਲ ਇਹ ਵੀ ਸੋਚ ਸਕਦੇ ਹਾਂ ਕਿ AmritpalSingh ਦੀ ਇਮੇਜ ਨੂੰ ਖਰਾਬ ਕੀਤਾ ਜਾ ਰਿਹਾ ਜਾਂ ਫਿਰ ਉਹ ਸੱਚਮੁੱਚ ਦੋਸ਼ੀ ਹੈ। ਦੋਸ਼ ਲਗਾਉਣ ਵਾਲਿਆਂ ਕੋਲ ਸਬੂਤ ਕਿੱਥੇ ਨੇ? ਦੋਸ਼ੀ ਕਰਾਰ ਦੇਣ ਦਾ ਹੱਕ ਅਦਾਲਤ ਨੂੰ ਹੈ, ਨਾ ਕਿ ਬਾਕੀ ਲੋਕਾਂ ਨੂੰ।
ਭਾਈ ਅੰਮ੍ਰਿਤਪਾਲ ਦੀ ਇਮੇਜ ਨੂੰ ਖਰਾਬ ਕਰਨਾ ਸਿੱਧਾ ਹਮਲਾ ਹੈ ਧਾਰਮਿਕ ਜਾਗਰੂਕਤਾ, ਸਿੱਖੀ ਅਤੇ ਨੌਜਵਾਨ ਆਵਾਜ਼ ਤੇ। ਉਹ ਦੋਸ਼ੀ ਹੋ ਸਕਦਾ, ਪਰ ਸਿਰਫ ਅਦਾਲਤ ਦਾ ਫੈਸਲਾ ਮਾਣਯੋਗ ਹੋਵੇਗਾ। AmritpalSingh ਦੇ ਵਕੀਲ ਇਮਾਨ ਸਿੰਘ ਖਾਰਾ ਕੀ ਕਹਿੰਦੇ ਨੇ? ਅੰਮ੍ਰਿਤਪਾਲ ਨੇ ਖੁਦ ਸੇਵਾ ਕੀਤੀ ਹੈ ਡਰੱਗ ਟੈਸਟ ਦੀ, ਤਾਂ ਕਿ ਸੱਚਾਈ ਸਾਬਿਤ ਹੋ ਸਕੇ। ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਜੋ ਵੀ ਅੰਮ੍ਰਿਤਪਾਲ ਤੇ ਦੋਸ਼ ਲਾਉਂਦੇ ਨੇ, ਉਹਨਾਂ ਦਾ ਡੋਪ ਟੈਸਟ ਕਰਵਾਇਆ ਜਾਵੇ, ਤਾਂ ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ। ਦੋਸਤੋ, ਸਾਨੂੰ ਸੋਚਣ ਦੀ ਲੋੜ ਹੈ ਕਿ ਸਾਨੂੰ ਕਿਸ ਉੱਤੇ ਭਰੋਸਾ ਕਰਨਾ ਚਾਹੀਦਾ, ਸਰਕਾਰੀ ਬਿਆਨਾਂ ਤੇ ਜਾਂ ਮਾਂ ਦੀ ਅੱਖਾਂ 'ਚ ਉਤਰ ਆਏ ਇਸ ਸੱਚ ਦੇ ਦਰਦ ਤੇ। ਇਹ ਕੇਵਲ ਅੰਮ੍ਰਿਤਪਾਲ ਦੀ ਗੱਲ ਨਹੀਂ, ਇਹ ਸਾਡੀ ਨੌਜਵਾਨੀ, ਸਾਡੀ ਹਮਦਰਦੀ ਤੇ ਸਾਡੇ ਭਵਿੱਖ ਦੀ ਲੜਾਈ ਹੈ। ਤੁਹਾਡਾ ਕੀ ਮਤਲਬ ਹੈ? ਕਮੈਂਟ ਕਰਕੇ ਜ਼ਰੂਰ ਦੱਸੋ। ਕੀ ਇਹ ਨਸ਼ੇ ਵਾਲਾ ਦੋਸ਼ ਸੱਚ ਹੈ ਜਾਂ ਸਿਰਫ ਇੱਕ ਸਾਜ਼ਿਸ਼? ਅਸੀਂ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਲੈ ਕੇ ਆਵਾਂਗੇ। ਸਾਡੇ ਨਾਲ ਜੁੜੇ ਰਹਿਣ ਲਈ ਵੀਡੀਓ ਨੂੰ ਲਾਈਕ ਐਂਡ ਚੈਨਲ ਨੂੰ ਸਬਸਕ੍ਰਾਈਬ ਕਰੋ। ਵੇਖਦੇ ਰਹੋ Mann On Punjabi.